ਅਸੀਂ ਉਹਦਾ ਘਰ ਵੇਖ ਕੇ ਹੈਰਾਨ ਰਹਿ ਗਏ। ਉਹ ਸਬਜ਼ੀ ਵਾਲਾ ਬਿਹਾਰ ਚੋਂ ਆਇਆ ਸੀ ਤੇ ਇੱਥੇ ਆਣ ਕੇ ਪਹਿਲਾਂ ਬਰਗਰਾਂ ਦੀ ਰੇਹੜੀ ਲਾਈ, ਉਸ ਤੋਂ ਬਾਅਦ ਉਹਨੇ ਹੌਲੀ ਹੌਲੀ ਸਬਜ਼ੀ ਦਾ ਕੰਮ ਕਰ ਲਿਆ। ਕੀ ਕਰਦਾ, ਸਵੇਰ ਸਬਜ਼ੀ ਲੈ ਆਉਂਦਾ ਮੰਡੀ ਚੋਂ, ਸਬਜ਼ੀ ਵੇਚ ਕੇ ਉਹਨੇ ਸ਼ਹਿਰ ਦੇ ਵਿੱਚ 20 ਲੱਖ ਦੀ ਕੋਠੀ ਖਰੀਦੀ, ਜਿਹੜੀ ਕਿ ਅਸੀਂ ਆਪ ਤਿੰਨ ਚਾਰ ਜਣੇ ਵੇਖ ਕੇ ਆਏ। ਤੇ ਬੰਦਾ ਭਈਆ ਸੀਗਾ ਤੇ ਦੋਵੇਂ ਜੀ ਆਪ ਕੰਮ ਕਰਦੇ ਸੀਗੇ, ਬੱਚੇ ਦੋ ਉਹਨਾਂ ਦੇ ਪੜ੍ਹਦੇ ਸੀਗੇ। ਤੇ ਮੈਂ ਖੁਦ ਹੈਰਾਨ ਰਹਿ ਗਿਆ ਤੇ ਮੈਂ ਉਹਨੂੰ ਪੁੱਛਿਆ, ਮੈਂ ਕਿਹਾ, ਯਾਰ ਵੀ ਇਹ ਕਿਵੇਂ ਬਣਾ ਲਈ ਤੂੰ ਕੋਠੀ? ਕਹਿੰਦਾ, ਸਬਜ਼ੀ ਵੇਚ ਕੇ ਬਣਾਈ, ਤੁਹਾਡੇ ਸਾਹਮਣੇ ਬਾਊ ਜੀ, ਆਹ ਵੇਖੋ ਸਬਜ਼ੀ ਦਾ ਕੰਮ ਆ ਮੇਰਾ। ਤੇ ਦੁਕਾਨ ਕਿਰਾਏ ਤੇ, ਜਿਹਦਾ ਕਿ 4000 ਰੁਪਿਆ ਉਹ ਮਹੀਨੇ ਦਾ ਕਿਰਾਇਆ ਭਰਦਾ, ਬਿੱਲ 2-3 ਹਜ਼ਾਰ ਰੁਪਿਆ ਵੱਖਰਾ ਭਰਦਾ, 7000 ਰੁਪਿਆ ਖਰਚਾ ਉਹਨੂੰ ਉਹ ਵੀ ਪੈਂਦਾ। ਤੇ ਔੜਾ ਜ਼ਮੀਨ ਨਹੀਂ, ਬਿਹਾਰ ਚੋਂ ਆਣ ਕੇ ਪੰਜਾਬ 'ਚ ਭਈਆ ਸਬਜ਼ੀ ਵੇਚ ਕੇ 20 ਲੱਖ ਦੀ ਕੋਠੀ ਲੈ ਗਿਆ। ਮੈਂ ਹੈਰਾਨ ਆ ਬਾਈ, ਜਦੋਂ ਮੈਂ ਕੋਠੀ ਜਾ ਕੇ ਵੇਖੀ ਤੇ ਮੇਰੇ ਆਨੇ ਪੁੱਠੇ ਰਹਿ ਗਏ ਵੀ ਯਾਰ ਵਾਕਈ ਯਾਰ ਕਮਾਲ ਹੋ ਗਈ ਯਾਰ ਸੱਚੀ, ਹੈਂ। ਤਾਂ ਅੱਜ ਇਹੀ ਮੁੱਦਾ ਵੀ ਜ਼ਿਮੀਂਦਾਰ ਕਰਜ਼ਾਈ ਹੁੰਦਾ ਕਿਉਂ? ਤਾਂ ਦੋਸਤੋ, ਜ਼ਿਮੀਂਦਾਰ ਭਲਾਂ ਦੀ 10 ਕਿੱਲਿਆਂ ਵਾਲਾ, 5 ਕਿੱਲਿਆਂ ਵਾਲਾ, ਕਿਉਂ ਕਰਜ਼ਾਈ ਹੁੰਦਾ? ਛੋਟੇ ਛੋਟੇ ਪੁਆਇੰਟ ਆ। ਪਹਿਲੀ ਗੱਲ, ਜਿਹੜਾ 5 ਕਿੱਲਿਆਂ ਵਾਲਾ ਬੰਦਾ ਜ਼ਿਮੀਂਦਾਰ, ਉਸ ਨੂੰ ਹਮੇਸ਼ਾ ਖੇਤੀ ਤੇ ਨਿਰਭਰ ਨਹੀਂ ਰਹਿਣਾ ਚਾਹੀਦਾ। ਖੇਤੀ ਕਰਨੀ ਜ਼ਰੂਰੀ ਆ, ਪਰ ਉਸ ਦੇ ਨਾਲ ਨਾਲ ਉਹਦੇ ਕੋਲ ਇੱਕ ਜੌਬ ਹੋਣੀ ਚਾਹੀਦੀ ਆ 10 ਤੋਂ 15 ਹਜ਼ਾਰ ਦੀ, ਉਹ ਲਾਜ਼ਮੀ ਆ, ਕਿਉਂਕਿ ਆਪਾਂ ਨੂੰ ਸ਼ਨੀ ਜਾਂ ਐਤਵਾਰ ਦੀ ਛੁੱਟੀ ਮਿਲ ਹੀ ਜਾਂਦੀ। ਜਿਵੇਂ ਸਾਡੇ ਫੈਕਟਰੀ ਆ, ਐਤਵਾਰ ਦੀ ਛੁੱਟੀ ਆ, ਜੇਕਰ 5 ਕਿੱਲੇ ਆ ਤਾਂ ਐਤਵਾਰ ਦੀ ਛੁੱਟੀ 'ਚ ਉਹ ਸਾਰਾ ਕੰਮ ਨਿਬੇੜ ਸਕਦਾ, ਠੀਕ ਆ ਕਿ ਨਹੀਂ? ਇੱਕ ਨਾਲ ਭਲਾਂ ਦੀ ਦਿਹਾੜੀ ਆ ਲਾ ਲੇ। ਦੂਜਾ ਪੁਆਇੰਟ, ਜੇਕਰ ਜ਼ਿਮੀਂਦਾਰ ਨੇ ਆਪਣੀ ਧੀ ਦਾ ਵਿਆਹ ਕਰਨਾ, ਘਰ ਚੰਗਾ ਮਿਲ ਗਿਆ, ਜੇ ਉਹਨੂੰ 20 ਕਿੱਲਿਆਂ ਵਾਲਾ ਘਰ ਮਿਲ ਗਿਆ, ਤੇ ਵਿਚੋਲੇ ਨੇ ਕੀ ਕਰਨਾ ਵੀ ਉਹਦੇ ਤੋਂ 20 ਲੱਖ ਰੁਪਈਆ ਲਵਾਉਣਾ ਹੁੰਦਾ ਵਿਆਹ ਤੇ, ਜਿਹੜਾ ਕਿ ਬਹੁਤ ਗਲਤ ਆ। ਆਪਾਂ ਜਿਹੜਾ ਨਜਾਇਜ਼ ਖਰਚਾ ਕਰਦੇ ਹਾਂ ਵਿਆਹਾਂ ਤੇ, ਕਿਉਂਕਿ ਕਿਤੇ ਨਾ ਕਿਤੇ ਰੋਲ ਵਿਚੋਲੇ ਦਾ ਵੀ ਹੁੰਦਾ ਜ਼ਿਮੀਂਦਾਰ ਨੂੰ ਕਰਜ਼ਾਈ ਕਰਨ 'ਚ। ਤੇ ਉਹਦੇ ਵਿੱਚ ਕੀ ਹੁੰਦਾ ਵੀ ਫਿਰ ਜ਼ਿਮੀਂਦਾਰ ਨੂੰ ਸੋਚਣਾ ਪੈਂਦਾ ਯਾਰ ਘਰ ਵੀ ਚੰਗਾ ਬਣਾ ਲਾਂ, ਹਨਾ? ਫਿਰ ਉਹਦੇ ਵਾਸਤੇ ਉਹ ਲਿਮਟ ਬਣਾਉਂਦਾ। ਜਦੋਂ ਲਿਮਟ ਵੱਧ ਜਾਂਦੀ ਆ, ਇੱਕ ਗੱਲ ਦੋਸਤੋ ਨੋਟ ਕਰ ਲਿਆ ਜੇ, ਜਿਹਨੇ ਬਣਾ ਲਈ ਲਿਮਟ, ਸਾਰੀ ਉਮਰ ਕੀ ਉਸ ਦੀਆਂ ਪੁਸ਼ਤਾਂ ਵੀ ਨਹੀਂ ਉਹ ਲਿਮਟ ਲਾਹ ਸਕਦੀਆਂ, ਠੀਕ ਹੈ ਕਿ ਨਹੀਂ? ਤੇ ਜਿਹਨੇ ਲੈ ਲਿਆ ਲੋਨ, ਜੇਕਰ ਉਹ ਭਰਨ ਵਾਲਾ ਤੇ ਲੋਨ ਲੈ ਜਾਂਦਾ, ਪਰ ਲਿਮਟ ਨਹੀਂ ਦੋਸਤੋ ਲਹਿੰਦੀ। ਤੇ ਮੈਂ ਤੁਹਾਨੂੰ ਇਹੀ ਗੱਲ ਕਹਿਣਾ, ਲਿਮਟ ਨਾਲੋਂ ਜੇਕਰ ਕੋਈ ਸਰਕਾਰੀ ਲੋਨ ਮਿਲਦਾ, ਉਹ ਲੈ ਲਿਆ ਕਰੋ ਤੇ ਉਹਨੂੰ ਭਰ ਕੇ ਤੁਸੀਂ ਆਪਦੀ ਜਾਨ ਛੁਡਾ ਸਕਦੇ ਹੋ। ਜਿਹੜੀ ਲਿਮਟ ਆ, ਇੱਕ ਵਾਰ ਤੁਸੀਂ ਬਣਾ ਲਈ ਦੋਸਤੋ, ਜਿੰਨਾ ਚਿਰ ਤੁਹਾਡੀ ਮੌਤ ਨਹੀਂ ਹੁੰਦੀ, ਉਹ ਤੁਹਾਡੇ ਨਾਲ ਨਿਭੂਗੀ ਤੇ ਸਾਰੀ ਉਮਰ ਤੁਹਾਨੂੰ ਬੈਂਕ ਨੂੰ ਵਿਆਜ ਦੇਣਾ ਹੀ ਪਊਗਾ। ਹਾਂ, ਕੁਝ ਸਿਆਣੇ ਜ਼ਿਮੀਂਦਾਰ ਹੁੰਦੇ ਆ ਵੀ ਉਸ ਲਿਮਟ ਤੋਂ ਬਹੁਤ ਸਾਰੀ ਜ਼ਮੀਨ ਬਣਾ ਲੈਂਦੇ ਨੇ, ਪਰ ਜ਼ਿਆਦਾਤਰ 70% ਜ਼ਿਮੀਂਦਾਰ ਇਹੋ ਜਿਹੇ ਆ ਜਿਹੜੇ ਕਿ ਕਰਜ਼ਾਈ ਹੋ ਜਾਂਦੇ ਨੇ, ਕਿਉਂਕਿ ਉਹਨਾਂ ਨੇ ਉਹ ਲਿਮਟ ਚੱਕ ਕੇ ਵਿਆਹ ਤੇ ਲਾ ਦੇਣੀ ਹੁੰਦੀ ਆ। ਉਹ ਵੀ ਉਹਨਾਂ ਦੀ ਮਜਬੂਰੀ ਹੁੰਦੀ, ਕਿਉਂਕਿ ਧੀ ਜੇ ਕਿ ਤੋਰਨੀ ਆ ਨਾ, ਤੇ ਖਰਚਾ ਉਹਨੂੰ ਕਰਨਾ ਹੀ ਪਊਗਾ। ਜੇਕਰ ਆਪਾਂ ਨੂੰ ਚੰਗਾ ਘਰ ਲੱਭਣਾ ਪਊਗਾ, ਕਿਉਂਕਿ ਇਹ ਸਮਾਜ ਦਾ ਨਿਯਮ ਆ ਵੀ ਦਾਜ ਦੇਣਾ, ਹਨਾ, ਬਹੁਤ ਸਾਰੇ ਗਿਫਟ ਦੇਣੇ ਪੈਂਦੇ ਆ ਜਵਾਈ ਭਾਈ ਨੂੰ, ਵਿਆਹ ਤੇ ਬਹੁਤ ਸਾਰਾ ਖਰਚਾ ਹੋ ਜਾਂਦਾ, ਜਿਹਦੇ ਕਰਕੇ ਜ਼ਿਮੀਂਦਾਰ ਨੂੰ ਰਿਸ਼ਤੇਦਾਰਾਂ ਦੇ ਕਹਿਣ ਤੇ ਯਾਰ ਫੇਰ ਕੀ ਹੋ ਗਿਆ, ਜ਼ਮੀਨ ਆ, ਬਰਾਬਰ ਦੀ ਮਾਲਕਣ ਆ, ਕੁਛ ਨਹੀਂ ਹੁੰਦਾ, ਐਂ ਕਰਦੇ ਕਰਾਉਂਦੇ ਉੱਤੋਂ ਖਰਚਾ ਹੋ ਜਾਂਦਾ ਤੇ ਉਹ ਕਰਜ਼ਾਈ ਹੋ ਜਾਂਦਾ, ਜਿਹਦੇ ਕਰਕੇ ਲਿਮਟ ਜਿਹੜੀ ਉਹਦੀ ਉੱਥੇ ਲੱਗ ਜਾਂਦੀ ਹੈ ਤੇ ਉਹ ਕਰਜ਼ੇ ਦੇ ਥੱਲੇ ਆ ਜਾਂਦਾ। ਇੱਕ ਤਾਂ ਕਾਰਨ ਮੇਨ ਇਹ ਆ।
ਤੀਜਾ ਕਾਰਨ ਇਹ ਆ ਦੋਸਤੋ, ਜਿਹੜਾ ਕਿ ਆਪਾਂ ਕੰਮ ਛੱਡ ਚੁੱਕੇ ਆ। ਹਾਂਜੀ, ਹੁਣ ਕਈ ਜ਼ਿਮੀਂਦਾਰ ਕੀ ਕਰਦੇ ਆ, ਨਾ ਰੇਹ ਆਪ ਪਾਉਂਦੇ, ਨਾ ਸਪਰੇਅ ਆਪ ਕਰਦੇ, ਹਮੇਸ਼ਾ ਦਿਹਾੜੀਏ ਤੇ ਨਿਰਭਰ ਰਹਿ ਕੇ ਵੀ ਆਪਾਂ ਕਰਜ਼ਾਈ ਹੋ ਜਾਂਦੇ ਆ। ਕਿਉਂਕਿ ਹੁਣ ਆਪਣੀ ਜ਼ਮੀਨ ਦਾ ਆਪਾਂ ਨੂੰ ਪਤਾ ਕਿੱਥੇ ਮਾੜੀ, ਕਿੱਥੇ ਚੰਗੀ, ਕਿੱਥੇ ਘੱਟ ਰੇਹ ਪਾਉਣੀ, ਕਿੱਥੇ ਜ਼ਿਆਦਾ ਪਾਉਣੀ। ਇਹ ਵੀ ਇੱਕ ਕਾਰਨ ਆ। ਚੌਥਾ ਫੁਕਰਪੁਣਾ, ਗੱਡੀਆਂ, ਥਾਰਾਂ, ਇਹ ਚੀਜ਼ਾਂ ਦੋਸਤੋ ਆਪਾਂ ਨੂੰ ਲੈ ਗਈਆਂ ਨੇ, ਮੋਡੀਫਾਈ ਚੀਜ਼ਾਂ ਲੈ ਗਈਆਂ ਨੇ, ਹਨਾ, ਮਹਿੰਗੇ ਮਹਿੰਗੇ ਸੰਦ ਲੈ ਗਏ ਨੇ, ਟਰੈਕਟਰ ਲੈ ਗਏ ਨੇ, ਟਰੈਕਟਰਾਂ ਨੂੰ ਮੋਡੀਫਾਈ ਕਰਨਾ। ਹੁਣ ਦੇਖ ਲਓ ਵੀ ਇੱਕ ਆਮ ਟਰੈਕਟਰ ਆਪਾਂ ਲੈ ਆਂਦਾ, ਹਨਾ, ਉਹਨੂੰ ਮੋਡੀਫਾਈਫਿਕੇਸ਼ਨ ਤੇ ਆਪਾਂ ਬਹੁਤ ਸਾਰਾ ਖਰਚਾ ਕਰ ਦਿੰਦੇ, ਵੱਡੇ ਵੱਡੇ ਡੈਕ ਲਾ ਦਿੰਦੇ, 20-20 ਹਜ਼ਾਰ ਦੇ ਡੈਕ, ਜਿਨ੍ਹਾਂ ਦਾ ਕਿ ਮੈਨੂੰ ਲੱਗਦਾ ਕੋਈ ਤੁਕ ਨਹੀਂ ਬਣਦਾ। ਜਿਹਦੇ ਕੋਲੇ ਪੈਸੇ ਹੈਗੇ ਉਹ ਲਾਵੇ, ਪਰ ਜਿਹੜਾ ਮੇਰੇ ਵਰਗਾ 20-22 ਲੱਖ ਪਿਓ ਤੇ ਕਰਜ਼ਾ ਹੁੰਦਾ ਤੇ ਉਹ ਜੇ ਆਖੇ ਵੀ ਪਾਪਾ ਮੈਂ ਤਾਂ ਡੈਕ ਆਹ ਲਵਾਉਣਾ ਤੇ ਇਹ ਲਵਾਉਣਾ, ਉਹ ਫਿਰ ਗੱਲ ਕਿੱਧਰ ਨੂੰ ਜਾਂਦੀ ਆ। ਇਹ ਵੀ ਇੱਕ ਖਾਸ ਕਾਰਨ ਆ ਜ਼ਿਮੀਂਦਾਰ ਦੇ ਕਰਜ਼ਾਈ ਹੋਣ ਦਾ। ਜਿਹੜਾ ਅਗਲਾ ਕਾਰਨ ਆ ਉਹ ਹੋ ਗਿਆ ਕੁਦਰਤ ਕਰੋਪੀ, ਜਾਂ 4 ਸਾਲਾਂ ਦੇ ਵਿੱਚ ਇੱਕ ਵਾਰਾਂ ਜ਼ਿਮੀਂਦਾਰ ਤੇ ਕਰੋਪੀ ਆਉਂਦੀ ਹੁੰਦੀ ਆ ਵੀ ਉਹਦੀ ਇੱਕ ਸਾਲ ਫਸਲ ਨਹੀਂ ਹੁੰਦੀ। ਕਿਉਂਕਿ ਮੈਂ ਪਿਛਲੇ 5 ਸਾਲਾਂ 'ਚ ਦੇਖ ਰਿਹਾ ਵੀ ਇੱਕ ਸਾਲ ਇਹੋ ਜਿਹਾ ਹੁੰਦਾ ਸਾਡੇ ਸਾਰੇ ਪਿੰਡ ਵਾਲਿਆਂ ਦੀ ਫਸਲ ਮਰਦੀ ਮਰਦੀ ਆ, ਚਾਹੇ ਉਹ ਹੜ੍ਹਾਂ ਨਾਲ ਹੋ ਜੇ, ਚਾਹੇ ਉਹ ਬਿਮਾਰੀ ਨਾਲ ਹੋ ਜੇ। ਹਾਂ, ਇੱਕ ਆਪਾਂ ਨੂੰ ਦੋਸਤੋ ਅੜੀ ਲੈ ਜਾਂਦੀ ਹੈ ਜ਼ਿਮੀਂਦਾਰ ਨੂੰ ਅੜੀ। ਅੜੀ ਕਿਵੇਂ ਕਿ ਇੱਕ ਪਿੰਡ ਮਚਾਕੀ ਕਲਾਂ ਜੀ, ਮੈਂ ਦੇਖਿਆ YouTube ਤੇ, 1 ਲੱਖ ਨੂੰ ਠੇਕੇ ਤੇ ਸ਼ਾਇਦ ਪੰਚਾਇਤੀ ਪੈਲੀ ਚੜ੍ਹੀ ਹੈ ਸਿਰਫ ਅੜੀ ਪਿੱਛੇ। ਅੜੀ ਪਿੱਛੇ ਦੋਸਤੋ 12 ਕਿੱਲੇ ਸੀ, 12 ਲੱਖ ਨੂੰ ਚੜ੍ਹ ਗਈ, ਲੱਖ ਰੁਪਈਏ ਨੂੰ ਕਿੱਲਾ ਜ਼ਮੀਨ ਚੜ੍ਹ ਗਈ। ਦੱਸੋ ਉੱਥੇ ਉਹ ਜ਼ਿਮੀਂਦਾਰ ਕੀ ਬਚਾਊਗਾ? ਆਉਣ ਵਾਲੇ ਸਮੇਂ ਦਾ ਪਤਾ ਨਹੀਂ ਵੀ ਬਾਸਮਤੀ ਦਾ ਰੇਟ ਮਿਲਣਾ ਕਿ ਨਹੀਂ ਮਿਲਣਾ। ਸਿਰਫ ਇੱਕ ਅੜੀ ਪਿੱਛੇ ਤੇ ਉੱਥੋਂ ਦੇ ਬੰਦਿਆਂ ਨੇ ਉਹ ਸਪੈਸ਼ਲ ਬੋਲੀ ਰਕਵਾਈ ਵੀ ਯਾਰ ਬਹੁਤ ਹੋ ਗਿਆ, ਵਿਚਾਰੇ ਨੂੰ ਬਚੂਗਾ ਕੀ, ਛੱਡੋ ਖੜਾ, ਲੱਖ ਰੁਪਈਆ ਬਹੁਤ ਆ। ਧੱਕੇ ਨਾਲ ਉਸ ਬੋਲੀ ਤੋਂ ਖੜਾ ਛਡਾਇਆ ਗਿਆ। ਮਚਾਕੀ ਕਲਾਂ, ਸ਼ਾਇਦ ਮਚਾਕੀ ਕਲਾਂ ਦੀ ਗੱਲ ਆ, ਮੈਂ ਫੇਸਬੁੱਕ ਤੇ ਦੇਖੀ ਆ, ਲਾਈਵ ਬੋਲੀ ਚੱਲੀ ਜਾਂਦੀ ਸੀ, ਲੱਖ ਰੁਪਈਆ ਕਿੱਲਾ ਪੰਚਾਇਤੀ ਪੈਲੀ ਦੀ ਬੋਲੀ ਹੋਈ ਤੇ 12 ਲੱਖ ਰੁਪਈਆ ਉਹਨੇ ਮੌਕੇ ਤੇ ਦਿੱਤਾ, ਜਿਹਦੀ ਕਿ ਉਹਨੂੰ ਵਿਆਜ ਪੈਣੀ, ਉਹਨੂੰ ਬਚੂ ਕੀ? ਇਹ ਵੀ ਇੱਕ ਬਹੁਤ ਵੱਡਾ ਕਾਰਨ ਆ। ਦੂਜਾ, ਵੱਟਾਂ ਪਿੱਛੇ ਆਪਾਂ ਜਿਹੜੇ ਲੜਦੇ ਆ, ਮੇਨ ਕਾਰਨ ਜਿਹੜਾ ਵੱਟ ਵੱਢਤੀ, ਉਹਦੀ ਵੱਟ ਵੱਢਤੀ, ਹਨਾ, ਵੀ ਓੜਾ ਜ਼ਮੀਨ ਹੁੰਦੀ ਆ, ਆਪਾਂ ਵੱਟਾਂ ਵੱਢਣ ਤੋਂ ਹਟਦੇ ਨਹੀਂ, ਜਿਹਦੇ ਪਿੱਛੇ ਤਾਂ ਦੋਸਤੋ ਪੀੜ੍ਹੀਆਂ ਖਤਮ ਹੋ ਜਾਂਦੀਆਂ ਨੇ, ਕਿੰਨੇ ਕੇਸ ਚੱਲਦੇ ਨੇ, ਠੀਕ ਹੈ ਕਿ ਨਹੀਂ? ਇੱਕ ਨਾ ਮੈਂ ਨਾਂ ਨਹੀਂ ਲੈ ਸਕਦਾ, ਇੱਕ ਜਗ੍ਹਾ ਤੇ ਇੱਕ ਪਾਥੀਆਂ ਪਿੱਛੇ ਇਹੋ ਜਿਹਾ ਕਲੇਸ਼ ਬਣਿਆ ਕਿ ਘਰ ਤਬਾਹ ਹੋ ਗਿਆ, 50-50 ਕਿੱਲਿਆਂ ਵਾਲੇ ਸੀ, ਦੋਵੇਂ ਘਰ ਖਤਮ ਹੋ ਗਏ ਸਿਰਫ ਇੱਕ ਪਾਥੀਆਂ ਪਿੱਛੇ। ਤੇ ਇਹ ਵੀ ਇੱਕ ਬਹੁਤ ਵੱਡਾ ਕਾਰਨ ਆ। ਤੀਜਾ, ਆਪਾਂ ਨੂੰ ਸਰਕਾਰਾਂ ਨੇ ਉਲਝਾ ਰੱਖਿਆ ਦੋਸਤੋ, ਹਨਾ, ਵੀ ਪਰਾਲੀ ਨੂੰ ਅੱਗ ਨਹੀਂ ਲਾਉਣੀ, ਜਿਹਦੇ ਕਰਕੇ ਆਪਾਂ ਨੂੰ ਮਹਿੰਗੇ ਮਹਿੰਗੇ ਸੰਦ ਲੈਣੇ ਪੈਂਦੇ, ਸੁਪਰ ਸੀਡਰ ਲੈਣਾ ਪੈਂਦਾ, ਟਰੈਕਟਰ ਲੈਣੇ ਪੈਂਦੇ ਆ। ਉਹ ਵੀ ਇੱਕ ਬਹੁਤ ਵੱਡਾ ਕਾਰਨ ਆ। ਤੇ ਦੋਸਤੋ ਇਹ ਕਾਰਨ ਆ ਜਿਹਦੇ ਕਰਕੇ ਕਿ ਜ਼ਿਮੀਂਦਾਰ ਕਰਜ਼ਾਈ ਹੁੰਦਾ, ਤੇ ਜਿਹਦੇ ਕੋਲੇ ਕੁਛ ਵੀ ਨਹੀਂ, ਪੈਲੀ ਹੈ ਨਹੀਂ, ਉਹ ਬੰਦਾ ਸੁਖੀ ਆ, ਕਿਉਂਕਿ ਉਹ ਇੱਕ ਮਾਈਂਡ ਸੈੱਟ ਬਣਾ ਲੈਂਦਾ ਵੀ ਯਾਰ ਜਾਂ ਤਾਂ ਮੈਨੂੰ ਹੁਣ ਪੜ੍ਹ ਕੇ ਨੌਕਰੀ ਕਰਨੀ ਪਊ, ਇੱਕ ਉਹਦੇ ਖਰਚੇ ਵੀ ਲਿਮਟਿਡ ਹੋ ਜਾਂਦੇ ਆ, ਕਿਉਂਕਿ ਜਿਹੜਾ ਜ਼ਿਮੀਂਦਾਰ ਆ ਉਹਨੂੰ ਪਤਾ ਯਾਰ ਆੜ੍ਹਤ ਤੋਂ ਲੈ ਹੀ ਆਉਣੇ ਆ, ਤੇ ਜਿਹੜੇ ਕੋਲੇ ਹੈ ਕੁਛ ਨਹੀਂ ਉਹਨੂੰ ਪਤਾ ਯਾਰ ਮੈਂ ਲੈ ਕੇ ਕਿੱਥੋਂ ਆਉਣੇ, ਜੋ ਕੁਛ ਮੈਂ ਕਮਾਊਂਗਾ ਉਹੀ ਖਾਊਂਗਾ। ਉਹਨੇ ਦਾਇਰੇ 'ਚ ਰਹਿ ਕੇ ਖਰਚਾ ਕਰਨਾ, ਇਹ ਵੀ ਇੱਕ ਵੱਡਾ ਕਾਰਨ ਆ। ਉਹ ਤਾਂ ਨਹੀਂ ਕਰਜ਼ਾਈ ਹੁੰਦਾ ਜ਼ਿਮੀਂਦਾਰ, ਤਾਂ ਹੋ ਜਾਂਦਾ ਜਦੋਂ ਆਪਾਂ ਆੜ੍ਹਤਾ ਕਰਨੇ, ਆੜ੍ਹਤੀਏ ਨੇ ਦੇਈ ਜਾਣਾ ਤੇ ਆਪਾਂ ਲਾਈ ਜਾਣਾ, ਆਪੇ ਇਹ ਤਾਂ ਸੋਚਣਾ ਨਹੀਂ ਯਾਰ ਚੱਲ ਕੋਈ ਨਹੀਂ ਫਸਲ ਤੇ ਦੇ ਹੀ ਦੇਣਾ, ਉੱਥੇ ਵੀ ਪੰਗਾ ਖੜ੍ਹਾ ਹੋ ਜਾਂਦਾ ਦੋਸਤੋ। ਬਾਕੀ ਦੋਸਤੋ ਇਹ ਕੁਝ ਕਾਰਨ ਨੇ, ਜੇਕਰ ਕੋਈ ਕਾਰਨ ਰਹਿ ਗਿਆ ਹੋਵੇ ਤਾਂ ਤੁਸੀਂ ਜ਼ਰੂਰ ਦੱਸਣਾ ਮੈਨੂੰ ਵੀ ਆਖਰਕਾਰ ਜ਼ਿਮੀਂਦਾਰ ਕਰਜ਼ਾਈ ਕਿਉਂ ਹੁੰਦਾ।